ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਅੱਜ ਮੀਟਿੰਗ ਹੋਈ ਜੀ ਧਾਰੀਵਾਲ ਪੈਲਸ ਪਿੰਡ ਰਾਮਾ। ਬਹੁਤ ਹੀ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਾਈ ਜੱਟੇ ਵੱਲੋਂ ਤੇ ਸਾਰੇ ਪੰਜਾਬ ਦੇ ਵਿੱਚੋਂ ਵੱਖੋ ਵੱਖਰੀਆਂ ਕਮੇਟੀਆਂ ਤੇ ਕਲੱਬ ਜਿਹੜੇ ਬਾਜ਼ੀਆਂ ਕਰਾਉਂਦੇ, ਉਹਨਾਂ ਨੂੰ ਸੁਨੇਹਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨਾਂ ਕਰਕੇ ਰਹਿ ਗਏ।
ਸਾਰੇ ਦਿਖਾਈ ਚੱਲੋ।
ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਇਕੱਠ ਕੀਤਾ ਤੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਹੁੰਗਾਰਾ ਮਿਲਿਆ। ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਰੂਲ ਵੀ ਬਣਾਏ ਆ ਤੇ ਇੱਕ ਵਿਚਾਰ ਵੀ ਕੀਤਾ। ਜਿਹੜਾ 21 ਤਰੀਕ ਦਾ ਇਕੱਠ ਸੀ, ਉਹ ਕੈਂਸਲ ਕਰ ਦਿੱਤਾ ਗਿਆ ਜੀ, ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਇਕੱਠ ਬਾਹਲਾ ਹੋ ਜਾਣਾ ਸੀ। ਗਰਮੀ ਵੀ ਬਹੁਤ ਜ਼ਿਆਦਾ ਆ। ਅੱਜ ਵੀ 250-300 ਬੰਦੇ ਦਾ ਇਕੱਠ ਸੀ। ਜਿਹੜੇ ਬੰਦੇ ਸਾਰੇ ਹੀ ਵਧੀਆ ਸਤਿਕਾਰਯੋਗ ਆ ਸਾਡੇ ਵਾਸਤੇ, ਜਿਨ੍ਹਾਂ ਨੇ ਆਉਣਾ ਸੀ ਉਹ ਵੀ ਵਧੀਆ, ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਰੂਲ ਪਾਸ ਕੀਤੇ ਗਏ ਆ। ਤੇ ਮੈਂ ਚਾਹੂੰਗਾ ਕਿ ਸਾਰੇ ਕਬੂਤਰਬਾਜ਼ ਭਰਾ ਕਬੂਤਰਬਾਜ਼ੀ ਨੂੰ ਉੱਤੇ ਚੁੱਕਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ ਕਰਨਗੇ। ਜਿਹੜੇ ਰੂਲ ਲਿਖੇ ਗਏ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ, ਉਹ ਜਿਹੜਾ ਪਹਿਲਾ ਰੂਲ ਆ, ਬਾਜੀ ਛੱਡਣ ਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋਵੇਗਾ ਜੀ। ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ, ਇਨਾਮਾਂ ਤੇ ਕਮੇਟੀ ਦੀ ਮਰਜ਼ੀ ਹੋਊਗੀ। ਐਂਟਰੀ ਵੱਧ ਤੋਂ ਵੱਧ 1100, ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ। ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਇਨਾਮ ਜਿਹੜਾ 1.5 ਲੱਖ ਰੁਪਏ, ਮਤਲਬ ਇੱਕ ਬੁਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਇਨਾਮ ਜਿੰਨਾ ਆਪਾਂ ਮਰਜ਼ੀ ਰੱਖ ਸਕਦੇ ਆ। 12 ਵਜੇ ਤੋਂ ਪਹਿਲਾਂ ਜਿਹੜਾ 1 ਘੰਟੇ ਦਾ ਟਾਈਮ ਹੋਊਗਾ, ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ। ਜਿਹੜੇ ਕਬੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ, ਉਹਨੂੰ ਮੁੜ ਕੇ ਅੱਧਾ ਘੰਟਾ ਨਹੀਂ ਮਿਲੂਗਾ। ਜਿੱਤ ਹਾਰ ਤੋਂ ਪਹਿਲਾਂ ਚੜ੍ਹਦੇ ਕਬੂਤਰਾਂ ਤੇ ਟਾਈਮ ਨਹੀਂ ਲੱਗੂਗਾ। ਕੁੱਲੇ ਲੱਗਣ ਤੋਂ ਬਾਅਦ ਜਿੰਨੇ ਕਬੂਤਰ ਬਾਜੀ ਤੇ ਉੱਡੇ ਆ, ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ। ਐਂਟਰੀ ਵਾਲੇ ਪੈਸਿਆਂ ਚੋਂ ਇਨਾਮ ਨਹੀਂ ਦਿੱਤਾ ਜਾਊਗਾ। ਕਾਪੀ ਵਾਲੇ ਨੂੰ 3100 ਰੁਪਏ ਦਿੱਤਾ ਜਾਊਗਾ। ਬਾਕੀ ਕਮੇਟੀ ਦੀ ਮਰਜ਼ੀ ਹੈ, ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ। ਜਿਹੜੀ ਬਾਜੀ ਹੈ, ਬਾਜੀ ਵਾਲੇ ਪੈਸੇ ਉਹਨਾਂ ਚੋਂ ਸਿਰਫ 3100 ਕੱਟਿਆ ਜਾਊਗਾ। ਜਿਹੜੀ 1100 ਵਾਲੀ ਖੁੱਲੀਆਂ ਬਾਜ਼ੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਉਹਦੇ ਉੱਤੇ 1000 ਰੁਪਏ ਹੋਊਗਾ। ਰੋਟੀ 10 ਵਜੇ ਤੋਂ ਪਹਿਲਾਂ ਖਵਾਈ ਜਾਵੇ। ਇਨਾਮਾਂ ਵਾਲੀ ਬਾਜੀ ਦੇ ਵਿੱਚ 200 ਰੁਪਏ ਤਾਂ ਘੱਟੋ ਘੱਟ ਫਰਿੱਜ ਹੋਣੀ ਚਾਹੀਦੀ ਆ। ਜਿਹੜੀ ਖੁੱਲੀਆਂ ਬਾਜ਼ੀਆਂ, ਉਹਨਾਂ ਤੇ 100 ਰੁਪਏ ਕੱਟਿਆ ਜਾਊਗਾ, ਜਿਹਦੇ ਤੇ ਕੋਈ ਇਨਾਮ ਨਹੀਂ ਹੋਊਗਾ। ਰੋਟੀ ਦਾ 100 ਰੁਪਏ ਕੱਟਿਆ ਜਾਊਗਾ। ਐਂਟਰੀਆਂ ਜਿਹੜੀਆਂ 1 ਮਾਰਚ ਤੋਂ ਪਹਿਲਾਂ ਫੜੀਆਂ ਜਾਣਗੀਆਂ, ਸੌਰੀ, 1 ਮਾਰਚ ਤੋਂ ਪਹਿਲਾਂ ਨਹੀਂ ਫੜੀਆਂ ਜਾਣਗੀਆਂ, 1 ਮਾਰਚ ਤੋਂ ਬਾਅਦ ਫੜੀਆਂ ਜਾਣਗੀਆਂ। ਜਿੱਤ ਹੈ ਜਿਹੜੀ ਕਲੱਬ ਦੀ ਮਰਜ਼ੀ ਨਾਲ ਦਿੱਤੀ ਜਾਊਗੀ, ਉਹਨਾਂ ਦੀ ਮਰਜ਼ੀ ਹੈ ਤਿੰਨ ਥਾਂ ਦੇਵੇ, ਪੰਜ ਥਾਂ ਦੇਵੇ, ਭਾਵੇਂ ਇਕੱਲੇ ਨੂੰ ਦੇਵੇ। ਇੱਕ ਪਿੰਡ 'ਚ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ, ਜੇਕਰ ਪਿੰਡ ਸਹਿਮਤ ਆ। ਜੇਕਰ ਕਬੂਤਰ ਜਿੰਨੇ ਮਰਜ਼ੀ ਬੰਦਾ ਐਂਟਰ ਕਰ ਸਕਦਾ। ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ। ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜੇ ਕੋਈ ਖਿਡਾਰੀ ਉਹਨਾਂ ਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ, ਜਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਹੈ, ਫਿਰ ਉਹ ਉਹਨਾਂ ਤੇ ਕਾਰਵਾਈ ਕਰੂਗੀ।
ਜੇਕਰ ਕੋਈ ਕੁਦਰਤੀ ਆਫਤ ਆਉਂਦੀ ਹੈ ਜਾਂ ਬੰਦਾ ਜਾਣ ਬੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜੀ ਕੈਂਸਲ ਹੋ ਜਾਂਦੀ ਆ, ਤਾਂ ਉਹ ਬਾਜ਼ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ, ਨਹੀਂ ਤਾਂ ਉਹ ਸਮੇਤ ਵਿਆਜ ਨੂੰ ਪੈਸੇ ਵਾਪਸ ਦੇਣੇ ਪੈਣਗੇ। ਛਤਰੀ ਤੇ ਘੁੰਗਰੂ ਬੰਦ ਹੋਣਗੇ, ਭਾਵੇਂ ਦੂਸਰ ਦੀ ਬਾਜੀ ਹੈ, ਭਾਵੇਂ ਕਹਿਰ ਦੀ ਬਾਜੀ ਹੈ। ਜੇਕਰ ਕੋਈ ਬਾਜ਼ੀਆਂ ਕਰਾਉਂਦਾ ਆਪਣੀ ਏਰੀਏ ਦੇ ਵਿੱਚ, ਕਬੂਤਰ ਨੂੰ ਐਂਟਰ ਕਰਵਾਉਣ ਕਰਕੇ ਈਰਖਾ ਕਰਦਾ ਕਿਸੇ ਬੰਦੇ ਨਾਲ, ਉਹ ਬੰਦਾ ਆਪਣੇ ਇਲਾਕੇ ਜਿਹੜੀ ਕਮੇਟੀ ਬਣੂਗੀ ਉਹਦਾ ਸੰਪਰਕ ਕਰੂਗਾ। ਬਾਜ਼ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ। ਕਬੂਤਰ ਛੱਡਣ ਤੋਂ 1 ਘੰਟੇ ਦੇ ਬਾਅਦ ਬਾਅਦ ਜਿਹੜਾ ਮਰਜ਼ੀ ਕੋਈ ਕਾਪੀ ਜਿਹੜਾ ਫੜੂਗਾ ਤਾਂ ਉਹਨੂੰ ਚੈੱਕ ਕਰਨੇ ਹੋਣਗੇ ਕਬੂਤਰ। ਜੇਕਰ ਕੋਈ ਕਬੂਤਰਬਾਜ਼ ਬਾਜ਼ੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ, ਉਹਨੂੰ 10,000 ਰੁਪਏ ਜੁਰਮਾਨਾ, ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ। ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕਬੂਤਰ ਤੇ ਨਾਲ ਪੈਸੇ ਪਾ ਕੇ, ਜਦੋਂ ਆਪਾਂ ਪਿੰਜਰੇ 'ਚ ਪਾ ਕੇ ਕਬੂਤਰ ਹੈ, ਜੇ ਉਹ ਬੰਦਾ ਇਦਾਂ ਦੀਆਂ ਫੋਟੋਆਂ ਪਾਉਂਦਾ ਤਾਂ 1 ਸਾਲ ਵਾਸਤੇ ਬੈਨ ਹੋਊਗਾ। ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ, ਜਦੋਂ ਛੱਡਣੀ ਆ ਬਾਜੀ, ਵੀ ਕਿੰਨੇ ਥਾਂ ਤੇ ਇਨਾਮ ਦੇਣੇ ਆ ਤੇ ਕਿਹੜੇ ਕਿਹੜੇ ਇਨਾਮ ਦੇਣੇ ਆ। ਪਾਣੀ ਵਾਲੇ ਦਾ 700 ਰੁਪਇਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ। ਜਿਹੜਾ ਉਲੰਘਣਾ ਕਰੂਗਾ ਇਹਨਾਂ ਰੂਲਾਂ ਦੀ, ਉਹਨਾਂ ਨੂੰ 5000 ਰੁਪਇਆ ਜੁਰਮਾਨਾ ਤੇ 1 ਸਾਲ ਲਈ ਬੈਨ ਹੋਊਗਾ ਬੰਦਾ। ਪੋਸਟਰ ਵਿੱਚ ਐਂਟਰੀ ਦਾ ਵੇਰਵਾ ਨਹੀਂ ਹੋਊਗਾ, ਉਹ ਤੁਸੀਂ ਘੱਟ ਵੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ, ਤੇ ਇਨਾਮਾਂ ਦਾ ਵੇਰਵਾ ਹੋਊਗਾ। ਲਾਈਵ ਵਿੱਚ ਪਾਣੀ ਦਿੰਦੇ ਹੋਏ ਕਬੂਤਰ ਨੂੰ ਤੇ ਪਿੰਜਰੇ 'ਚ ਪਾਏ ਕਬੂਤਰ ਉਹ ਨਹੀਂ ਦਿਖਾਏ ਜਾਣ, ਇਹ ਆਪਾਂ ਨੂੰ ਲਾਈਵ ਵਾਲਿਆਂ ਨੂੰ ਪਹਿਲਾਂ ਦੱਸਣਾ ਪਊਗਾ। ਉੱਚੇ ਕਬੂਤਰ ਨੂੰ ਕਮੇਟੀ ਦਾ ਫੈਸਲਾ ਹੋਊ ਕਿ ਅੱਧੇ ਘੰਟੇ ਤੋਂ ਵੱਧ ਕਿੰਨਾ ਸਮਾਂ ਦੇਣਾ। ਉਹ ਕਾਪੀ ਵਾਲਾ ਡਿਸਾਈਡ ਨਹੀਂ ਕਰੂਗਾ, ਉਹ ਕਮੇਟੀ ਜਾਂ ਉੱਥੇ ਜਿਹੜੇ ਨਾਲ ਕਬੂਤਰਬਾਜ਼ ਖੜੇ ਹੋਣਗੇ ਉਹ ਡਿਸਾਈਡ ਕਰਨਗੇ। ਬਾਜੀ ਪਿੰਡ ਦੀ ਪੰਚਾਇਤ ਜੀ, ਜੇ ਪੰਚਾਇਤ ਨਾਲ ਨਹੀਂ ਬਣਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤਬਰ ਬੰਦੇ ਆ ਜਿਹੜੇ, ਉਹਨਾਂ ਦੇ ਨਾਲ ਲੈਟਰ ਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ, ਤਾਂ ਕੋਈ ਪੁਲਿਸ ਆਉਂਦੀ ਹੈ ਤਾਂ ਆਪਾਂ ਉਹਨੂੰ ਦਿਖਾ ਸਕੀਏ। ਬਾਜ਼ੀਆਂ ਦੇ ਵਿੱਚ ਕਿਸੇ ਕਿਸਮ ਦਾ ਰੌਲਾ ਪੈਂਦਾ ਉਹਦੇ ਗੁਰੂ ਘਰ ਨੂੰ ਨਾ ਲੈ ਕੇ ਆਓ। ਇਹ ਫੈਸਲਾ ਕਮੇਟੀ ਕਰੂਗੀ, ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕਿਸੇ ਤੇ ਸ਼ੰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ, ਤਾਂ ਉਹ ਕਮੇਟੀ ਜਾਂ ਜਿਹੜਾ ਕਲੱਬ ਬਾਜੀ ਕਰਾਉਂਦਾ ਇਹ ਕਰੇ ਫੈਸਲਾ। ਇਸ ਚੀਜ਼ ਨੂੰ ਗੁਰੂ ਘਰ ਦੇ ਵਿੱਚ ਨਾ ਲੈ ਕੇ ਆਓ। ਤੇ ਦੂਸਰਾ ਵਾਲੀਆਂ ਬਾਜ਼ੀਆਂ ਜਿਹੜੀਆਂ, ਇਹ ਬਾਜ਼ੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੋਊਗਾ ਪਹਿਲੇ ਦਿਨ, ਦੂਜੇ ਦਿਨ 8 ਤੋਂ 6। ਇਹ ਪਿੰਡ ਦੀ ਮਰਜ਼ੀ ਹੋਊਗੀ, ਬਾਜੀ 33 ਸਰ ਕਰਾਵੇ, ਚੌਸਰ ਜਾਂ ਜਿੰਨੇ ਦਿਨ ਮਰਜ਼ੀ ਕਰਾਉਣੀ ਹੈ। ਸਵੇਰੇ ਫੜੇ ਗਏ ਕਬੂਤਰ ਨੂੰ 40 ਮਿੰਟ ਦਿੱਤੇ ਜਾਣਗੇ। ਤੇ ਰੂਲ ਹੈ ਜੀ, ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦੇ ਸਾਈਨ ਹੋ ਗਏ ਇੱਥੇ।
ਕਦੋਂ ਤੇ ਕਿੰਨੀ ਤਰੀਕ ਤੱਕ ਛੱਡਣੇ ਬਾਕੀ ਕਲੱਬ
ਇਹ ਲਿਖਿਆ ਵੀਰੇ 25 ਤੋਂ ਲੈ ਕੇ 25 ਪੰਜਾਬ ਦੀ ਕਮੇਟੀ ਬਣਾਵਾਂਗੇ ਰਜਿਸਟਰਡ, ਸਾਈਨ ਸਭ ਦੇ ਕਰਾ ਲਏ।
ਸਾਈਨ ਸਾਰਿਆਂ ਦੇ ਕਰਾ ਦੇ।
ਇਹ ਜੇ ਕੋਈ ਬੰਦਾ ਭਰਾ ਸੰਪਰਕ ਕਰਨਾ ਚਾਹੁੰਦਾ ਸਾਡੇ ਨੰਬਰ ਲੈ ਲਵੇ, ਤਾਂ ਜਿਵੇਂ ਕਲੱਬ ਬਣਨੇ ਜਾਂ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨਾਂ ਨੂੰ। ਤੇ ਆਪਾਂ ਫਿਰ ਆਸਾ ਕਰਦੇ ਹਾਂ ਵੀ ਸਾਰੇ ਭਰਾ ਇਹ ਰੂਲਾਂ ਨੂੰ ਫੋਲੋ ਕਰੋਗੇ। 21 ਵਾਲਾ ਇਕੱਠ ਆ ਜਿਹੜਾ ਉਹ ਕੈਂਸਲ ਹੈ, ਇਹ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ। ਆ ਤੁਸੀਂ ਸੁਣ ਹੀ ਲੈਣੇ ਰੂਲ ਜਿਹੜੇ ਹੈਗੇ ਆ, ਤੇ ਸਾਰੇ ਹੀ ਸੀਨੀਅਰ ਸਤਿਕਾਰਯੋਗ ਪਲੇਅਰ ਜਿਹੜੇ ਪਹੁੰਚੇ ਆ, ਜਿਨ੍ਹਾਂ ਦੀ ਵੱਡੀ ਬੜੀ ਵੱਡੀ ਦੇਣ ਆ ਕਬੂਤਰਬਾਜੀ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।